ਕਿਹੜੀ ਕੀ ਕਰ ਰਿਹਾ ਓਏ?
ਸਤਿ ਸ੍ਰੀ ਅਕਾਲ ਜੀ।
ਕਹਿੰਦਾ ਬੀਏ ਕਰ ਗਿਆ। ਕਹਿੰਦਾ ਕਿੰਨੇ ਨੰਬਰ ਆ? ਸਤੱਤਰ।
ਹੂੰ।
ਤੇਰੇ ਨਗਦੇ ਸਤੱਤਰ।
ਹਾਂ।
ਉਹ ਕਹਿੰਦਾ ਆਏ ਨੇ ਰਿਜ਼ਲਟ ਦਿਖਾਵਾਂ, ਐਂ ਕਰ ਬੇਅੰਤ ਪਾ ਕੇ ਦਿਖਾ ਮੈਨੂੰ ਪੰਜਾਬੀ ਚ, ਫਿਰ ਤਾਂ ਮੰਨ ਜੂ।
ਹੂੰ। ਬੇਅੰਤ
ਬੇਅੰਤ ਨੂੰ ਪਾਉਣਾ ਨਾ ਆਵੇ
ਹੂੰ
ਹਨਾ, ਇਹਨੂੰ ਮੰਨ ਜੂ ਵੀ ਹਾਂ ਤੈਨੂੰ ਆਏ ਨਾ। ਕੀ ਫਾਇਦਾ ਤੁਸੀਂ ਵੀ ਕਾਪੀਆਂ ਗਾਈਆਂ ਕਰਦੇ ਨੇ ਨਕਲ ਮਾਰ ਮਾਰ।
ਹੂੰ ਕਿੱਥੇ ਦਾ ਦੀ ਉਹ?
ਮੈਲਾ ਨਹੀਂ ਤੇ
ਦੱਸਿਆ
ਉਹ ਫਿਰ ਜਿਹੜੇ ਅੰਗਰੇਜ਼ੀ ਸਕੂਲਾਂ 'ਚ ਜਵਾਕਾਂ ਨੂੰ ਪੰਜਾਬੀ ਤਾਂ ਨਹੀਂ ਆਉਂਦੀ। ਤੈਨੂੰ ਆਉਂਦੀ ਪੰਜਾਬੀ? ਪੰਜਾਬੀ ਆਉਂਦੀ ਆ?
ਪੰਜਾਬੀ ਨਾ ਕਰੇ ਇਹਨੂੰ।
ਆ ਇੰਗਲਿਸ਼ ਵੀ ਨਹੀਂ ਆਉਂਦੀ, ਪੰਜਾਬੀ ਦੀ ਛੱਡ ਤੂੰ।
ਫੇਰ
ਦੇਖ ਲੈ ਕੀ ਇਹ ਵਿਆਹ ਦਾ ਕਾਰਡ ਪੜਨਗੇ ਭੈਣ ਦੀ, ਇਹਨਾਂ ਨੂੰ ਪੜਨ ਲਾ ਦੇ ਸਾਹੇ ਜੱਠੀ
ਸਾਡੇ ਨਾਲ ਇਹ ਪੰਜਾਬੀ ਮੀਡੀਅਮ ਵੀ ਆਹ ਮੇਨ ਇਹਨਾਂ ਦਾ, ਇਹਨਾਂ ਨੂੰ ਨੀ ਪਤਾ ਛਿਆਲੀ ਸੰਤਾਲੀ ਦਾ, ਹੈਂ ਛਿਆਲੀ ਸੰਤਾਲੀ ਦਾ ਸਾਡੇ ਨੂੰ ਨਹੀਂ ਪਤਾ।
ਹੈ। ਫੇਰ
ਮੈਂ ਪੰਜਾਬੀ ਦੇ ਵਿੱਚ
ਆਇਆ ਪੰਜਾਬੀ ਚ ਨਹੀਂ ਮੈਨੂੰ ਗਿਣਤੀ ਗਣਤੀ ਆਉਂਦੀ, ਇੰਗਲਿਸ਼ ਚ ਤਾਂ ਮੈਂ ਸੁਣਾ ਦਿੰਦਾ।
ਠੀਕ ਹੈ
ਪੰਜਾਬੀ ਦਾ ਕੱ- ਉਹ ਚੌਂਤੀ ਪੈਂਤੀ ਤੱਕ ਆਉਂਦੀ ਹੈ।
ਨਾ, ਕੱਖ ਕੁੱਟਣਾ ਨਾ ਕਰੇ ਜੇ।
ਕੱਲ ਨੂੰ ਜੇ ਮੈਂ ਇਸ ਨੂੰ ਵੇਚ ਦੇ ਤਾਂ ਬੜੇ ਪੈਸੇ ਗਿਣ ਲਏ।
ਹਾਂ, ਊਂ ਇਧਰ ਪਿੰਡ ਲਵੀਆਂ।
ਮੈਂ ਇੰਗਲਿਸ਼ ਚ ਗਿਣੂ,
ਇੰਗਲਿਸ਼ ਚ ਗਿਣ
ਗਾਹਾਂ ਕਿਵੇਂ ਦੱਸੋਗੇ,
ਹਾਂ ਹਾਂ,
ਹਾਂ
ਗਾਹਾਂ ਕਿਵੇਂ ਦੱਸੋਗੇ?
ਇਹਦਾ ਯਾਰ ਉਹੀ ਪੁਰਾਣੇ ਬੁੜੇ ਵਾਲਾ ਕੰਮ ਹੋ ਗਿਆ ਨਾਲੇ ਹਨਾ, ਸਤਾਹਠ
ਗਾਹਾਂ ਲਿਖ ਕੇ ਦੱਸ ਦਾਂਗੇ।
ਗਈ ਨਹੀਂ ਹਲਾ।
ਅਠਾਹਠ ਉਣੱਤਰ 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 ਨਹੀਂ ਨਾ ਆਉਂਦੇ,
ਹਾਂ ਹਾਂ
ਤਰਤਾਲੀ ਚੁਤਾਲੀ ਪੰਤਾਲੀ
ਤੂੰ ਜਾਇਆ, ਕੋਈ ਚੱਕਰ ਨਹੀਂ। ਪੂਰੇ ਲਾਡਰ ਦਾ ਕਰ ਪੁੱਛ ਲਈ ਸੂਏ ਤੇ।
ਵਿੱਚ ਭਾਈ ਜਵਾਕ ਹੁਸ਼ਿਆਰ ਵੀ ਬਹੁਤ ਨੇ ਲਾ।
ਹਾਂ
ਹਾਂ ਹਾਂ, ਕੋਠੀਆਂ ਨੇ ਯਾਰ, ਇੱਕ ਤਾਂ ਚਿੱਟੀ ਜਿਹੀ ਕੋਠੀ ਐ,
ਐ ਸਰਕਾਰੀ ਸਕੂਲ ਵਾਲਿਆਂ ਦਾ ਤਾਂ ਫਾਇਦਾ ਜੀਵਨ,
ਹੈ
ਅਗਲੀ ਕੋਠੀ ਐ ਪਈ ਉੱਥੇ,
ਪੰਜਾਬੀ ਦਾ ਥਾਲੇ ਤੋਤੇ ਜੂ ਬੋਲਦੇ ਨੇ
ਹਾਂ
ਉਹਦੇ ਰਹਾਇਸ਼ ਥੱਲੇ ਹੈਗੀ, ਉੱਪਰ ਕੋਠੀ ਤੇ ਰਹਿੰਦੇ ਨੇ।
ਕਿ ਨਹੀਂ,
ਪੰਜਾਬੀ ਨੂੰ ਹ- ਸਮਝ ਹਰ ਕੋਈ ਲੈਂਦਾ ਨਾ,
ਹਾਂ
ਹਰੇਕ ਬੰਦਾ ਸਮਝ ਲੈਂਦਾ ਸਹੀ ਗੱਲ, ਮਾੜਾ ਬੰਦਾ ਵੀ।
ਮਾੜਾ ਬੰਦਾ ਵੀ।
ਹੂੰ, ਦੇਖ ਲੈ, ਪੈਂਤੀ ਮੰਗਦਾ ਤੂੰ ਤਾਂ।
ਕੋਈ ਪੰਜਾਬੀ 'ਚ ਫੋਨ ਨੰਬਰ ਲਿਖਿਆ ਹੋਣਾ ਹੈ,
ਹਾਂ, ਦੇ ਹਿਸਾਬ ਨਾਲ
ਹੂੰ
ਇਹਦਾ ਫਿਰ ਇਹ ਤਾਂ ਉਹੀ ਵਨ ਟੂ 'ਚ ਲਿਖਾਉਂਦੇ ਨੇ ਇਹ ਜਵਾਕ ਤਾਂ
ਮੈਂ ਕੱਖ ਕੁੱਟਣਾ ਨਾ ਕਰੇ ਹਲਾ।
ਹੂੰ
ਹੈ। ਓਏ ਤੁਸੀਂ ਚੌੜ ਨਾ ਕਰੋ, ਇੱਧਰ ਡਿੱਗ ਜਾਓਗੇ ਓਏ, ਕੰਧ ਤੇ ਲੱਗ ਰਹੇ ਸਾਲਾ ਮਾਰਨ, ਚੌੜ ਨਾ ਕਰੋ।
ਬਾਹਰ ਰੇੜਾ ਕਰਨ ਦੀ ਆ, ਖੇਤ ਕਣੀ ਆਉਂਦਾ ਆਉਂਦਾ ਖੜ ਜਾਣਾ ਨਾ।
ਕੱਲ ਗਾਜੀ ਦੇ ਉੱਥੇ ਆਇਆ ਸੀ ਰਾਜ ਖਾਲਸਾ,
ਹਾਂ, ਜਾਂ ਤੇਰੇ ਸੈੱਟ ਆਊ ਤੂੰ ਆ ਜੀ।
ਹਾਂ
ਗਾਜੀ ਨੇ ਸੁਨਾਮ ਕਰ ਰੱਖਿਆ, ਪਤਾ ਨਹੀਂ ਯਾਰ
ਪੂਰਾ ਲੋਡਰ, ਪੂਰਾ
ਸੁਨਾਮ ਹੈ ਕਿ ਵਿਗੜ ਵਾਲਾ ਹੈ?
ਨਾਮ ਕਰ ਲਿਆ ਮੈਨੂੰ ਲੱਗਦਾ ਹੁਣ।
ਪੂਰਾ ਲੋਡਰ ਆ।
ਅੱਛਾ
ਹਾਂ ਤੇ ਕਹਿੰਦਾ ਬਈ ਤੇਰਾ ਨੰਬਰ ਦੱਸ ਦੇ।
ਹਾਂ, ਲੰਡਰ ਨਾ ਕਹੀ ਕਿਤੇ।
ਹਾਂ
ਲੱਗ ਗਿਆ ਨੌਂ ਛੇ।
ਕੱਟੀਆਂ ਨੇ ਯਾਰ,
ਗਾਜੀ ਕਹਿੰਦਾ ਹਾਂ
ਹਾਂ ਮੈਂ ਪੰਜਾਬੀ ਦੱਸ, ਹਰ ਤਾਂ ਕਹਿੰਦਾ ਲੋਕਾਂ ਨਾਲ ਪੰਜਾਬੀ ਚ ਕਰੇ,
ਹੈਗੀਆਂ ਨੇ ਸਾਲ ਸਾਲ ਡੇਢ ਡੇਢ ਸਾਲ ਦੀਆਂ।
ਹਾਂ
ਪੰਜਾਬੀ ਚ ਬੋਲਦਾ।
ਫਿਰ ਉਹੀ ਤਾਂ ਗੱਲ ਹੈ।
ਨਾ ਚੰਗੀਆਂ ਕੱਟੀਆਂ ਨੇ ਉਹ ਹੈਗੀਆਂ। ਜੇ ਕੋਈ ਹੈਗਾ ਗਾਹਕ ਲਿਆ ਫਿਰ ਆ ਜਾ।
ਉਹ ਉਹਦੀ ਪ੍ਰਮੋਸ਼ਨ ਕਰਨਾ ਦੁਕਾਨ ਦੀ।
ਨੌਂ ਚਾਰ ਛੇ ਪੰਜ ਤਿੰਨ। ਹਾਂ
ਚੱਲ ਵਧੀਆ, ਜਾਇਆ ਆ ਦੇਖ ਲੈ ਮੰਗਰ।
ਨਹੀਂ ਤਾਂ ਮੈਨੂੰ ਐਂ ਲੱਗਦਾ ਅੱਜ ਫੇਰ ਗਰਦਾਂ ਠਾਲੂ, ਬੱਦਲ ਬਹੁਤ ਚੜਿਆ ਹੁੰਦਾ ਇੱਧਰੋਂ ਸਾਜਲੀ ਕਣੀ ਨਾਲ ਇਹ ਵਾਲਾ ਨਹੀਂ
ਤੇ ਹਾਂ ਹਾਂ
ਉਹ ਟੁੱਟ ਗਿਆ,
ਜਾਂਦਾ ਹੁੰਦਾ ਹੈ।
ਹਾਂ, ਉਹ
ਤੇਰੀ ਬਾਈ ਆ ਗਿਆ ਬੱਦਲ ਦਾ, ਬਥੇਰੀ ਵਾਰੀ ਆ ਗਿਆ ਹੋਣਾ।
ਕੀ ਇਧਰੋਂ ਨਹੀਂ ਫਰਾਲਾ ਜਾਂਦਾ ਹੁੰਦਾ, ਇਧਰੋਂ ਆਉਂਦਾ ਹੁੰਦਾ ਜਿਹੜਾ ਛਾਜਲੀ ਕਣੀ ਉਹ ਇਹ ਕਰਦਾ ਹੁੰਦਾ ਕਲੱਚ।
ਕਰਨਾਂਦ ਕਲੱਚ।
ਹਾਂ ਜਿਵੇਂ ਹਰਭਜਨ ਮਿਸਤਰੀ ਕੇ ਟੋਕਰਾ ਆਇਆ ਕਢਾਉਂਦੇ ਹੁੰਦੇ ਨੇ, ਐਂ ਵੀ ਕਢਾਏਗਾ ਜੀਵਨ ਹੈ ਜੀ ਉਹਦਾ।
ਚੀਜ਼ ਉਹ ਵਧੀਆ ਤੇ ਲਿਖੀ ਉਹ ਕਿਸੇ ਦਾ ਅੱਜ ਵੀਹ ਹਜ਼ਾਰ ਲਾਉਣਾ ਹੈ, ਕਿਤੇ ਟੋਕਰਾ ਦੇਣਾ ਘੱਟ ਰਹੇ ਤਾਂ ਘੱਟ ਦੇ ਆ।
ਕਿਹੜੀ? ਸਹੀ ਗੱਲ ਹੈ। ਵੀਹ ਕਿਉਂ ਵੱਧ ਹੋਊ ਹੁਣ ਤਾਂ ਜਗਾੜ ਸਣੇ ਮੋਟਰ।
ਹਾਂ, ਨਾ ਉਹ ਗੱਲ ਕਰਦੇ ਆ ਵੀ ਤੈਨੂੰ ਖਰਾਬ ਦੀ ਟੈਨਸ਼ਨ ਤਾਂ ਨਹੀਂ ਸੀ।
ਹਾਂ ਨਾ।
ਉਧਰ ਮੈਂ ਚੋਈ ਤੋਂ ਹੱਥ ਕੁੱਟ ਕੇ ਲਿਆਉਂਦਾ ਸੀ ਜਰਨੈਲ ਕਿਉਂ,
ਲੱਤ ਵਜੇ
ਹਾਂ
ਕੌਣ?
ਮੈਂ ਜਰਨੈਲ ਕੇ ਵਿੱਚ ਕਿਉਂ ਦੋਏ ਘਰਾਂ ਨੂੰ ਹੁੰਦੀ ਫਿਰ।
ਹਾਂ, ਜੇ ਤਾਂ ਯਾਰ ਪਤਾ ਕੀ ਐ ਸੈੱਟ ਹੈ ਫਿਰ ਤਾਂ ਹੈਗਾ ਸੈੱਟ ਆ। ਜੇ ਦੂਰੋਂ ਕਹੇ ਵੀ ਖਰਾਬ ਗਣੀ ਜਾਣਾ ਕੁੱਟਣਾ,
ਫੇਰ ਔਖਾ ਜੀ।
ਹਾਂ, ਰਾਤ ਆ ਪਰ ਅੱਪੜ ਦਾ ਵਧੀਆ ਚੱਲ ਵਧੀਆ ਕੰਮ ਉਹ ਚੱਕੀ ਉਹਦਾ।
ਫੇਰ ਤਾਂ ਬਹੁਤ ਕੰਜਰਖਾਨਾ।
ਇਹਨੇ ਵੀ ਲਾ ਲਈ ਤੀ,
ਇਹਨੇ ਵੀ ਲਾ ਲਈ
ਐ ਤਾਂ ਉਹਨਾਂ ਨੇ ਵੀ ਲਾ ਲਈ ਸੁੱਖੇ ਕਹਿਣੇ ਹਨਾ ਉੱਥੇ।
ਸੁੱਖੀ ਕਿਨੇ। ਹਾਂ, ਉਹ ਜੋਗੀ ਦੇ ਨਾਲ ਲੜ ਪਿਆ ਸੀ।
ਹਾਂ
ਉਹਦਾ ਸੈੱਟ ਹੈ ਠੀਕ ਆ
ਉਹ ਉਹਦੀ ਉਹ ਬਹਿਸ ਸੀ ਜੋਗੀ ਦੇ ਨਾਲ ਵੀ ਉਹਦੇ ਨਾਲ
ਹਾਂ
ਓਕੇ ਨਾ,
ਉਹ ਕੱਖ ਕਿਤੇ ਘੱਟ ਤੇ ਯਾਰ, ਜੋਗੀ ਨੇ ਘੱਟ ਕਰਤੇ।
ਹਾਂ
ਉਹ ਕਹਿੰਦਾ ਵੀ ਟੋਕਰਾ ਭਰ ਕੇ ਕੱਢ, ਉਹ ਕਹਿੰਦਾ ਘੱਟ ਨੇ।
ਐ ਹਰਭਜਨ ਮਿਸਤਰੀ ਕੇ ਨਹੀਂ ਕਹਿੰਦੇ ਐ ਵੀ ਵੱਧ ਘੱਟ ਕੱਢ, ਇਹਦਾ ਕਹਿੰਦੀ ਨਹੀਂ ਕਿਸੇ ਨੂੰ ਵੀ ਜੀ, ਕਈ ਵਾਰ
ਹਾਂ,
ਚਾਹੇ ਦਾਵੜਾ ਹੈ ਟੋਕਰਾ,
ਨਾ ਵੀ ਕੱਢ ਗਿਆ ਤਾਂ ਬੋਲਦੇ ਨਹੀਂ ਮਿਸਤਰੀ।
ਫਰਕ ਹੈ ਯਾਰ, ਚਾਹੇ ਕੋਈ ਵੀ ਹੈ।
ਹਾਂ
ਇੱਕ ਵਾਲੇ ਬੰਦੇ ਤੋਂ ਵੱਧ ਕਢਾ ਲਈ, ਕੀ ਚੱਕਰ ਹੈ? ਜੱਦੇ ਕੋਈ ਵੱਧ ਨੇ ਵੱਧ ਕੱਢ
ਮਿਸਤਰੀਆਂ ਨੂੰ ਨਾਲੇ ਕੱਖਾਂ ਦਾ ਜ਼ਿਆਦਾ ਲਾਲਚ ਨਹੀਂ, ਉਹਨਾਂ ਦੇ ਜੋਗਰ ਤਾਂ ਫਿਰ ਵੀ ਹੋ ਜਾਂਦੇ ਨੇ ਯਾਰ, ਕਿਉਂਕਿ ਘਰ ਬਹੁਤ ਆਉਂਦੇ ਨੇ ਉੱਥੇ ਕੁੱਟਣਾ, ਐ ਸਰੇ ਜੇ ਨਹੀਂ ਜਾਂਦਾ ਉਹ ਹੈਂ।
ਹੋਰ ਔਖਾ ਹੀ ਬਹੁਤ ਹੁੰਦਾ ਵਿੱਚ ਦੀ ਪੱਟਾ ਕੰਮ ਕਰਦੇ ਕਰਦੇ ਨੇ ਪੱਟਾ ਚੜਨਾ ਐ ਤਾਂ ਔਖਾ ਤਾਂ ਹੈਗੀ ਆ।
ਹਾਂ ਐਂ ਤਾਂ ਹੈਗਾ ਔਖਾ। ਹੁਣ ਜਿਹੜੇ ਉੱਥੇ ਰੋਜ਼ ਕੁੱਟਦੇ ਨੇ ਉਹਨਾਂ ਨੂੰ ਤਾਂ ਪਤਾ ਲੱਗ ਰਿਹਾ, ਅਗਲਾ ਆਪੇ ਦੱਬ ਦੁੱਬ ਲੈਂਦਾ ਸੁੱਚ ਸੱਚ ਵੀ ਮੋਟਰ ਦੀ ਵੀ।
ਖਿੱਚ ਬੈਕ
ਚਾਹੇ ਦੱਬ ਲੈਂਦਾ ਸੀ, ਇਹ ਤਾਂ ਔਖੀ ਹੈ
ਐਂ ਤਾਂ ਹੈਗਾ ਬਈ,
ਇਹਦਾ ਕੰਮ ਲੱਗ ਰਿਹਾ ਬੰਦਾ।
ਐਂ ਤਾਂ ਉਹਨਾਂ ਨੇ ਕਈ ਵਾਰ ਪੁਲੀ ਵੀ ਫਿੱਟ ਕਰੀ ਹੋਈ ਆ ਉਹਦੇ ਵੀ, ਕਈ ਵਾਰ ਲਾਈਟ ਲੂਟ ਵਗ ਜੇ ਟਰੈਕਟਰ ਤੇ ਪਾ ਦਾਂਗੇ ਵੀ ਅਸੀਂ ਅਗਲੇ ਨੂੰ ਉਹ ਨਹੀਂ ਕਰਦੇ।
ਫੇਰ। ਹਾਂ, ਕਈ ਵਾਰ ਨਾ ਲਾਈਟ ਹੋਵੇ। ਹੂੰ। ਡਿਸਟਰਬ ਨਹੀਂ ਕਰਨਾ।
ਜਿਹੜੇ ਪੱਕੇ ਘਰ ਲੱਗੇ ਹੋਏ ਨੇ ਪੁਲੀ ਫਿੱਟ ਕਰੀ ਆ ਟਰੈਕਟਰ ਵਾਲੀ ਉਹਨਾਂ ਦੇ।
ਹੂੰ।
ਹੱਥ ਤਾਂ ਗਾ ਕੇ ਆ।
ਹੋਰ ਹੋਰ
ਬਾਦਲ ਦੀ ਵੀਡੀਓ ਲਾ ਵਿੱਚੋਂ,
ਹੈਂ
ਬਾਦਲ ਦੀ ਵੀਡੀਓ ਲਾ ਵਿੱਚ।
ਮਰਦ ਟਾਂਗੇ ਵਾਲਾ ਹੈ। ਟਿਊਸ਼ਨ ਤੋਂ ਆ ਵੀ ਗਿਆ ਓਏ ਹੈ ਕੈ ਵਜੇ
ਹਾਂ, ਛੇ ਤਾਂ ਛੇ ਵਜੇ। ਅੱਜ ਥੋੜਾ ਲੇਟ ਗਿਆ ਸੀ ਬਸ, ਮੈਂ ਲੇਟ ਵੀ ਗਿਆ ਸੀ ਅੱਜ ਮੈਂ, ਬਾਲ ਵੀ ਟਾਈਮ ਲੱਗ ਗਿਆ।
ਹੈ? ਫਿਰ ਟਾਈਮ ਕਿਹੜਾ ਲਾ ਕੇ ਆਉਣਾ ਹੈ? ਅਸੀਂ ਖੇਤੀ ਮੁੜਿਆ ਤੇ ਤੂੰ ਇੰਨੇ ਟਾਈਮ ਚ ਪੜ੍ਹਾਈ ਵੀ ਖਿੱਚਿਆ।
ਸਾਢੇ ਚਾਰ ਗਿਆ ਸੀ।
ਸਾਢੇ ਚਾਰ ਆ ਕੇ ਕੀ ਕਿੰਨੀ ਕੁ ਪੜ੍ਹਾਈ ਕਰਾਇਆ ਤੂੰ ਹੈ? ਕੀ ਪੜ੍ਹਾਇਆ ਜਿੱਥੇ ਤੈਨੂੰ ਨੇ ਮੈਡਮ ਨੇ ਕੀ ਪੜ੍ਹ ਕੇ ਆਏ ਹੈ?
ਹਾਸੀ ਮੈਂ ਪੰਜਾਬੀ ਦਾ ਪੜ੍ਹ ਕੇ ਆਇਆ। ਲੇਖ ਲੇਖ
ਕਾਹਦਾ ਲੇਖ?
ਇੱਕ ਤਾਂ ਹੋਤੀ ਪੰਜਾਬ ਦੇ, ਇੱਕ ਤਾਂ ਪੰਜਾਬ ਦਾ ਦੀ, ਦੂਜਾ ਕੀ ਨਾਂ ਜਾਤੀ ਹੋ ਹੋਰੇ ਨਾਂ ਹੈ ਬਾਣੀ, ਹਾਂ ਪਤਾ ਨੀ ਭਗਤ ਸਿੰਘ ਦੀ ਬਾਣੀ ਕਿਹੜਾ ਲੇਖ ਸੀ।
ਕਾਹਤੇ ਲਿਖਿਆ ਤੀ ਹੈ? ਹਾਂ ਠੀਕ ਹੈ, ਜਦੋਂ ਆਪਾਂ ਨੂੰ ਇੰਨੇ ਨਹੀਂ ਪਤਾ ਇਹ ਘੰਟਾ ਤਾਂ ਤੈਨੂੰ ਹੋਇਆ ਪੜ੍ਹ ਕੇ ਆਏ ਨੂੰ, ਕੀ ਯਾਦ ਰੱਖੇਗਾ?
ਨਾ ਡੂਢ ਘੰਟਾ ਹੋ ਗਿਆ ਮੈਨੂੰ।
ਚੱਲ ਡੂਢ ਘੰਟੇ ਦਾ ਨਹੀਂ, ਜਦੋਂ ਤੈਨੂੰ ਭੁੱਲ ਗਿਆ ਤੂੰ ਗਾਹਾਂ ਫਿਰ ਕੀ ਉਹ ਕਰੇਗਾ? ਵਾਹ ਓਏ ਤੇਰੇ ਘੰਟਾ ਇਹ ਡੂੜ ਵੀ ਨਹੀਂ ਹੋਇਆ ਪੜ੍ਹ ਕੇ ਆਏ ਨੂੰ, ਕਹਿੰਦਾ ਲੇਖ ਪੜ੍ਹ ਕੇ ਆਏ ਨਹੀਂ ਪਤਾ ਭਗਤ ਸਿੰਘ ਦਾ ਪੜ੍ਹ ਕੇ ਆਏ ਕਿ ਊਧਮ ਸਿੰਘ ਦਾ।
ਹਾਂ
ਲੈ
ਠੀਕ ਆ ਫਿਰ। ਮੈਂ ਬਾਈ ਪੜ੍ਹਾਈ ਕਰਕੇ ਕੋਈ ਨੌਕਰੀ ਮਿਲ ਜੂ, ਗੁਲਾਮੀ ਆ।
ਹਾਂ
ਹਣਾ ਦੇ ਨਾਲ ਕੱਖ ਤੜਕੇ ਲਿਆਉਣ ਹੁੰਦਾ, ਹੱਥ ਨਹੀਂ ਲਈ ਹੈ, ਨਹੀਂ ਟਾਈਮ ਲੱਗਿਆ
ਹਾਂ।
ਸਾਡੇ ਵਾਲੇ ਤਾਂ ਅੱਜ ਵੀ ਨਾ ਲਿਆਏ ਹੋਣਾ, ਸਾਡੇ ਵਾਲੇ ਮਾਂ ਨੇ ਤਾਂ ਅੱਜ ਵੀ ਨਾ ਲਿਆਏ ਹੋਣਾ।
ਹੈ। ਤੇਰੀ ਮਰ ਗਈ, ਤੇਰੀ ਮਰ ਗਈ, ਮਰ ਗਈ ਓਏ, ਇਹ ਮਰ ਗਈ।
ਪਾਣੀ ਖੜ ਜਾਂਦਾ ਇਹ ਚ ਨਾ, ਉਹ ਪਾਣੀ ਖੜ ਜਾਂਦਾ ਪਹੀ ਤਾਂ ਹੋਆ ਕੁਛ। ਉਹ ਮੱਕੀ, ਉਹ ਮੱਕੀ ਚਰੀ ਤਾਂ ਹੋਈ ਐ।
ਮਰ ਗਈ ਕਰੇ
ਮੱਕੀ ਮਰ ਗਈ।
ਮੱਕੀ ਹੁਣ ਹੋਈ ਤੀ, ਇਹਦਾ ਵਾਲਾ ਹਾਲ ਨਾ ਹੋ ਜੇ ਕਿਤੇ
ਹੂੰ। ਕਿਵੇਂ
ਆਪਣੇ ਚਾਰ ਧੁੱਪ ਹੀ ਨਹੀਂ ਨਿਕਲੀ ਹੈ ਨਾ, ਕਮਲਾ ਦਿੱਤੀ ਉਹਨੇ
ਜਿਵੇਂ ਇਹਦੇ ਨਹੀਂ ਹੋਏ ਤੀ ਮੀਂਹ।
ਹੈ ਜੀ?
ਹੈ।
ਉਹ ਆਏ ਆਏ ਚਾਰ ਇਹਦਾ ਫਾਇਦਾ ਇਹ ਕੱਖਾਂ 'ਚ ਨਾ ਹੋਣਾ ਹਨਾ।
ਹਾਂ ਹਾਂ, ਇੱਥੇ ਯਾਦ ਹੁੰਦਾ ਕਿ
ਹਾਂ, ਹਜੇ ਕ ਪਾਸ ਕਦੋਂ ਹੋਊ?
ਹੈ।
ਦੋ ਸਾਲ ਨੂੰ
ਹਾਂ, ਕਰਨੀ ਪੈਣੀ, ਵੜਦੇ ਰਹੀ ਅੱਖਾਂ ਦਾ। ਅਹੀਂ ਬੀਜਣ ਲੱਗਣਗੇ, ਅਹੀਂ ਬੀਜਣ ਲੱਗਣਗੇ ਅੱਧੇ ਦਾ
ਹੈ। ਹਾਂ
ਗਰੋਥ ਕਰੇ ਨਾ ਕਰੇ ਹੈ, ਕੱਚੀਆਂ ਪੱਕੀਆਂ ਦਾ ਚਾਰ ਠੋਕ ਲਿਆ ਕਰਨਗੇ ਜਦੋਂ।
ਹਾਂ ਹਾਂ ਹਾਂ, ਵੀ ਕੱਖ ਦਾ ਸਟੋਰ ਹੋਏਗੇ ਵੀ ਅੱਖਾਂ ਤੇ ਮਾਸਲ ਨਹੀਂ ਚੜਦੇ।
ਹਾਂ ਹਾਂ, ਅੱਖਾਂ ਦੇ ਮਾਸ ਨਾ ਵੀ ਦਾਣਾ ਲਾ ਕੰਮ
ਹਾਂ
ਵੀ ਉਹੀ ਕਣਕ ਲੇਟ ਹੁੰਦੀ ਹੈ, ਜੀਰੀ ਘੱਟ ਨਿਕਲਦੀ, ਕਣਕ ਘੱਟ ਜੇ ਆਪਾਂ ਇਧਰੋਂ ਦਾਣਾ ਲਾ ਦਾਂ ਕਣਕ ਦਾ, ਨਾਲੇ ਤਾਂ ਉੱਥੀ ਵਗ ਜੂ ਕੱਖ ਹੈਗੀ।
ਹੈ। ਹਾਂ ਹੂੰ ਕੱਖ ਹੈ।
ਹੁਣ ਤਾਂ ਆਪਾਂ ਉਹਨਾਂ ਕੱਖਾਂ ਦੇ ਵੀ ਲਾਵਾਂਗੇ,
ਹੋਰ ਹੋਰ ਹੋਰ
ਆਪਦੇ ਆਪ ਨੂੰ ਸਹੀ ਰੱਖਾਂਗੇ ਜਿਵੇਂ ਮਰਜ਼ੀ ਰੱਖ।
ਤੂੰ ਜੀਰੀ ਨਹੀਂ ਬਾਲੀ ਕੱਖ ਨਿਕਲਦੀ ਚਾਰ ਵਾਲੇ ਬਹਾਨੇ ਉਹੀ ਕਹੀ ਜਾਂਦੇ ਨੇ ਲੋਕ ਹੈਂ।
ਹੂੰ
ਜਿਹੜੇ ਹੁਣ ਜੀਰੀਆਂ ਜਿਹੀ ਲੱਗਦੀਆਂ ਨੇ, ਐਂ ਲੱਗਦਾ ਵੀ ਕਦੋਂ ਹੋਈਆਂ ਹਨਾ ਬੀਜੀਆਂ ਹੋਈਆਂ ਇੱਥੇ ਹੈ।
ਹੋਰ ਮੈਂ ਇਹ ਪਹਿਲਾਂ ਜਾਣੀ ਆ, ਅੱਜ ਦੀ ਇਹ ਪਹਿਲਾਂ ਪੜ ਜਾਣੀ ਆ, ਐ ਮੈਂ ਰੌਣੀ ਕਰਨੀ ਪਊ ਇਹਨਾਂ ਦੀ।
ਹਾਂ ਹਾਂ, ਰੌਣੀ ਕਰਨੀ ਹੋਰ ਵਾਰ ਸਾਨੂੰ ਰੌਣੀ ਕਰਨ ਵਾਲੇ ਕੰਮ ਤੇ ਤਾਂ ਬਾਣ ਰੁੱਖਾਂ ਨਿਕਲਦਾ ਜੇ ਅਸੀਂ ਉਹ ਕਰਦੇ ਖੜਾਉਂਦੇ ਫਿਰ ਅਸੀਂ ਤਾਂ ਉਹਦੀ ਬੀਜਤੀ।
ਹੂੰ ਹੂੰ
ਹਾਂ।
ਐਤਕੀ ਤਾਂ ਯਾਰ ਉਹ ਕਰਾਉਂਗਾ ਜੀਵਨ ਚੋਪਰ ਜਿਹਾ ਕਰਾਉਣ ਦੀ ਸਲਾਹ ਹੈ, ਜੇ ਕੋਈ ਸਿਸਟਮ ਬਣਿਆ
ਵਧੀਆ ਬਰੀਕ ਸਾਲਾ ਹੋਰ ਛੇਤੀ ਦਾਣਾ।
ਦੇਖ ਲਾਂਗੇ। ਹੋਰ ਹੋਰ ਛੇਤੀ ਗਲੂ ਉਹਦਾ ਕਹਿਣਾ ਨਾਲੇ ਸੁੰਡ।
ਹੂੰ ਉਹ ਖੜੇ ਕਰਤੇ ਨਾ ਬੱਦਰ ਵਾਲਾ ਵੀ ਕੰਮ ਕਰੋ,
ਹਾਂ, ਕਿੱਥੇ ਦਾ ਉਹਨੇ ਯਾਰ ਐਂ ਐਂ ਦੱਬਣੀ।
ਉਹਦਾ ਚੀਜ਼ ਦੱਬਣੀ ਆਈ ਪਈ ਰਹਿਣੀ ਲੰਮੇ ਟਾਈਮ 'ਚ।
ਹਾਂ, ਕਿੱਥੇ ਟੋਟੇ ਹੋਣੇ, ਨਾਲੇ ਸੁੰਡ ਫਿਰ ਪੈ ਜਾਂਦਾ, ਫਿਰ ਉੱਥੇ ਭਾਵੇਂ ਦੀ ਕਣਕ ਉਹ ਕਰਦੇ ਗਰੋਥ।
ਹੂੰ
ਉਹ ਸੁੰਡ ਤਾਂ ਪੈਣਾ ਚਾਹੀਦਾ, ਕਣਕ ਤੇ ਫੋਟ ਵੱਧ ਕਰਦੀ ਆ।
ਹਾਂ, ਜਮਾ ਨੁਕਸਾਨ ਨਾ ਕਰੇ, ਕੱਟ ਕੇ ਦੇਵੇ ਕੱਲਾ।
ਥੋੜਾ ਥੋੜਾ ਜਿਹਾ ਪਈ ਜਾਣਾ, ਜਮੀ ਨੁਕਸਾਨ ਤਾਂ ਵਿਹਲਾ ਕਰ ਦਿੰਦਾ।
ਹਾਂ ਹਾਂ, ਕੋਈ ਨਹੀਂ, ਖੇਤੀ ਕਰਨੀ ਆ, ਖੇਤੀ ਕਰਾਂਗੇ।
ਫਾਰਮਿੰਗ ਕਰਿਆ ਕਰੂ ਹੈ ਨਾ।
ਉਹ ਤਾਂ ਪੱਟ ਕੇ ਟਲੱਕੀ ਸਾਰਾ ਜੰਗਾੜਾ ਆ ਕੰਧ ਨੂੰ ਦਸ ਇੰਚੀ ਧਰ ਲਾਇਆ ਮਖਾਂ।
ਹੂੰ ਹੂੰ ਕਿਹੜਾ ਜਗੜ ਪੱਟ ਕੇ?
ਆਹ ਫਰਸ਼ ਫੁਰਸ਼ ਪੁਰਾਣਾ ਇਹਦਾ ਕੰਮ ਦੇ ਜੂ ਫਰਸ਼ ਪਲੱਸ ਤੇ ਪਲਾਸਟਰ ਕਰ ਦਾਂਗੇ।
ਅੱਛਾ। ਹੂੰ ਹੂੰ
ਉਹ ਨਵੀਆਂ ਦਾ ਫਰਸ਼ ਲਾ ਦਾਂਗੇ, ਨਾਲੇ ਉੱਚਾ ਚੱਕ ਕੇ ਲਾ ਦਾਂਗੇ ਥੋੜਾ ਜਿਹਾ।
ਹੂੰ
ਫਿਰ ਆਹ ਮੱਛਰ ਘੱਟ ਗਿਆ ਉਦੋਂ ਮਿਸਤਰੀ ਪੁੱਛ ਲਾਂਗੇ।
ਹੂੰ ਗਾਹਾਂ ਪੁੱਛ ਲਈ ਜਦੋਂ
ਨਾਲੇ ਤਾਇਆ ਕਹਿੰਦੀ ਕੋਠਾ ਪਾਵਾਂਗੇ
ਹੈਂ,
ਭਾਦੋਂ ਵਿੱਚ।
ਖੇਤ।
ਕੋਠਾ ਵੀ ਪਾਵਾਂਗੇ, ਪਹਿਲਾਂ ਆਹ ਕੰਮ ਜ਼ਰੂਰੀ ਆ ਉਰੇ ਵਾਲਾ।
ਆਹ ਜ਼ਰੂਰੀ ਆ ਪਹਿਲਾਂ। ਕੋਠੇ ਦਾ ਸਿਆਲ ਚ ਦੇਖਾਂਗੇ ਮੁੜ ਕੇ ਸਾਡੀ ਵੀ ਰਾਏ ਬਣ ਜੂ ਬਦਲ ਜੁੜ ਕਰ ਪਰਾਂ।
ਹੂੰ ਫਿਰ ਉੱਥੇ ਬਣਾਵਾਂਗੇ ਦਮਣੀ ਦੇ ਯਾਰਾਂ ਦੀ ਮੋਟਰ। YouTube ਦਾ ਪੇਜ ਹੋਊ ਤੇਰਾ ਵੱਡਾ, ਫਿਰ ਤੂੰ ਗੱਡੀ ਗੁੱਡੀ ਚ ਆਇਆ ਕਰੇਂਗਾ ਸਾਡੇ ਲਵੇ।
ਹੁਣ ਲੱਗਦਾ ਵੀ ਆਊਗਾ ਮੀਂਹ ਆ।
ਕੀ ਹਾਲੇ ਇੱਧਰੋਂ ਆਉਂਦਾ, ਇੱਧਰੋਂ ਬੱਦਲ ਆਇਆ ਇੱਧਰੋਂ ਚਰੀ ਉੱਤੋਂ ਦੀ।
ਹੁਣ ਜ਼ਿਆਦਾ ਉੱਠ ਖੜਿਆ। ਪਹਿਲਾਂ ਤਾਂ ਪਾੜ ਹੀ ਗਿਆ ਸੀ ਬੱਦਲ। ਪਹਿਲਾਂ ਤਾਂ ਪਾੜ ਗਿਆ ਸੀ ਬੱਦਲ ਜਿਹਾ।
ਜੀ ਬੜੇ ਇਹਨਾਂ ਨੇ ਗੁਰਲਾਲ ਕੇ ਉਦੋਂ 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 ਤਾਂ ਲੇਟ ਬੀਜੀ ਆ ਜਦੋਂ ਆਪਾਂ ਤੂੜੀ ਕਰੀ ਅੱਗੇ ਹੈਗੀ ਆ ਮੱਕੀ ਚਰੀ ਤਾਂ ਉਦੋਂ ਲੇਟ ਬੀਜੀ ਆ।
ਹਾਂ,
ਜੇ ਉਹਦੀ ਬੀਜ ਦੇ ਫਿਰ ਤਾਂ ਇਹ ਚਾਰ ਵਾਲੀ ਮੱਕੀ ਦੇ ਬਰੋਬਰ ਆ ਜੇ ਕੱਦ ਐਡਾ।
ਕਦੋਂ
ਜੇ ਉਹਦੀ ਬੀਜ ਦੇ ਤੂੰ ਕਰ ਤੂੜੀ ਕਰਨ ਸਾਰ ਇਹ ਮੱਕੀ ਚਰੀ ਨੂੰ।
ਇਹਨੂੰ ਇਹ ਭਾਲਦੀ ਆ ਅਪ੍ਰੈਲ ਚ ਇਹਦਾ ਗੱਲ ਦੀ ਗੱਲ ਸੱਤਰ ਦਿਨਾਂ ਦਾ ਇਹ ਵਾਢਾ ਭਾਲਦੀ ਆ ਯਾਰ।
ਨਾ ਹੁਣ ਇਹ ਸੱਤਰ ਦਿਨਾਂ ਦੀ ਹੋਊਗੀ ਕਿ ਵੱਧ ਹੋਊਗੀ?
ਅਪ੍ਰੈਲ ਤੋਂ ਬਾਅਦ ਬੀਜੀ ਇਹ, ਮਈ, ਜੂਨ, ਜੁਲਾਈ ਹੋ ਗਈ ਹੋਣੀ।
ਨਾ ਫਿਰ ਤਾਂ ਮੱਕੀ ਦੇ ਚਾਰ ਨਾਲ ਇਹ ਵੱਢ ਸਕਦੀ ਆ, ਸਿੱਟਾ ਆ ਜਾ ਆ ਸਕਦਾ ਤੇ
ਹਾਂ, ਵੜ ਜੂਗੀ। ਇਹ ਤੇ ਨਹੀਂ ਛੇਤੀ ਛਿੱਟਾ ਹੁੰਦਾ,
ਉਹ ਕਿਹੜੀ ਹੁੰਦੀ ਆ?
ਉਹ ਤਾਂ ਬੀਜ ਉਹਦੇ ਵਾਸਤੇ ਹੁੰਦਾ। ਇਹ ਤਾਂ ਭੈਣ ਦੇ ਆਦੀ ਹਲੇ ਵੀ ਨਹੀਂ ਕੱਢਦੀ ਛਿੱਟਾ ਇਹ।
ਨਾ ਸਿੱਟਾ ਸਿੱਟੇ ਵਾਲੀ ਕੱਦ ਤਾਂ ਨਹੀਂ ਐਡਾ ਕਰਦੀ।
ਨਾ, ਉਹ ਨਹੀਂ ਕਰਦੇ, ਉਹ ਤਾਂ ਇੱਡੀ ਕੁ ਰਹੂਗੀ, ਮੱਕੀ ਨੂੰ ਛੋਟਾ ਕਰ
ਹੂੰ ਹੂੰ ਉਹ ਇਹ ਜਿਹਾ ਸਿੱਟਾ ਨਹੀਂ ਕਰਦੀ, ਇਹਦਾ ਕੱਦ ਦੇਖ ਕਿੱਡਾ ਇਹਦਾ ਹੋਰ ਹੀ ਹੋਊਗੀ ਦਸ ਬਾਰਾਂ ਤੇਰਾਂ ਫੁੱਟ ਦੀ।
ਹਾਂ।
ਬਸ ਓਕੇ, ਚਲੋ ਦਮ ਚੱਲੀਏ ਇੱਥੋਂ ਦੇ।
ਹੂੰ।